ਜੋ ਹਾਲਾਤ ਤੁਸੀਂ ਦੇਖੇ ਹੈ ਅੱਜ ਪੰਜਾਬ ਦੇ, ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ। ਆਪਾਂ ਨੂੰ ਐ ਜਿਹਾ ਨਲਾਇਕ ਮੁੱਖ ਮੰਤਰੀ ਮਿਲਿਆ ਹੈ। ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ। ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਹੈ। ਪਹਿਲੇ ਇਲੈਕਸ਼ਨ ਵਿੱਚ ਜਦੋਂ ਉਹਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ, ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਉਹ ਕ੍ਰੈਡਿਟ ਆਪ ਲੈ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ, ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ, ਤੇ ਹੁਣ ਸਾਰਾ ਕਹਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ, ਭਗਵੰਤ ਮਾਨ ਨੂੰ ਭੇਜੋ। ਦੇਖੋ ਕਿੰਨਾ ਫਰਕ ਆਈ ਸ਼ੋ ਕਰਦਾ ਕਿ ਉਹਨਾਂ ਨੇ ਆਪਣੀ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਤੇ ਤੁਸੀਂ ਦੇਖ ਲਓਗੇ, ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਆਊਗੀ, ਜਿਹੋ ਜਿਹੀ ਹਾਲਾਤ ਬਣੀ ਹੈ ਪੰਜਾਬ 'ਚ।
ਆਮ ਆਦਮੀ ਪਾਰਟੀ ਨੇ ਅੱਜ ਕੈਂਡੀਡੇਟਾਂ ਦੇ ਨਾਮ ਅਨਾਉਂਸ ਕਰ ਦਿੱਤੇ ਗਏ ਨੇ, ਜਿਸ 'ਚ ਪੰਜ ਕੈਬਨਿਟ ਮੰਤਰੀ ਵੀ ਨੇ।
ਪਹਿਲਾਂ ਗੱਲ ਕਰ ਲੈਣ ਦਿਓ,
ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ।
ਪੂਰਾ ਕਰ ਲੈਣ ਦਿਓ।
ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ, ਆਮ ਆਦਮੀ ਨੂੰ ਮੌਕਾ ਦੇਵਾਂਗੇ। ਹੁਣ ਆਮ ਆਦਮੀ ਤੇ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ, ਸਾਰੇ ਛੱਡ ਗਏ। ਹੁਣ ਆਪਣੇ ਜਿਹੜੇ ਚਹੇਤੇ ਮੰਤਰੀ ਆ, ਜਿਹੜੇ ਲੁੱਟੀ ਜਾਂਦੇ ਆ, ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ, ਹੁਣ ਇਲੈਕਸ਼ਨ ਤੇ ਲਾਓ।
ਜਿਹਨੂੰ ਪਟਿਆਲੇ ਟਿਕਟ ਦਿੱਤੀ, ਤਿੰਨ ਸਾਲ ਸਜ਼ਾ ਹੋਈ ਹੈ।
ਹੂੰ
ਜਿਹਨੂੰ ਪਟਿਆਲੇ ਟਿਕਟ ਦਿੱਤੀ, ਤਿੰਨ ਸਾਲ ਸਜ਼ਾ ਹੋਈ ਹੈ।
ਹਾਂਜੀ, ਕਿਹੜਾ?
ਪਹਿਲਾਂ ਗੱਲ ਕਰ ਲੈਣ ਦਿਓ। ਪਹਿਲਾਂ ਤੁਸੀਂ ਗੱਲ ਪੂਰੀ ਕਰ ਲਓ ਜਿਹੜੀ ਕਰਨੀ ਹੈ।
ਇੱਕ ਮੈਂ ਹੋਰ ਦੱਸਾਂ, ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ, ਉਹਨੂੰ ਤਾਂ ਤਿੰਨ ਸਾਲ ਦੀ ਸਜ਼ਾ ਹੋਈ ਪਈ ਹੈ। ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ, ਤਿੰਨ ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ। ਸੋ ਮੈਨੂੰ ਲੱਗਦਾ ਉਹਨਾਂ ਨੇ ਖਹਿੜਾ ਛੁਡਾਇਆ ਕਿ ਇਹਨਾਂ ਬੰਦਿਆਂ ਤੋਂ।
Arvindkejriwal C A A को लेकर बार बार पूछ रहे हैं कि आम लोगों से पूछना चाहते हैं कि उनकी बहू बेटियां क्या सुरक्षित है, ये पाकिस्तान से आए लोग आपके पास अगर रहते हैं तो।
ਦੇਖੋ ਆਈ ਆ ਆ ਦੇਖੋ, ਐਂਟੀ ਸਿੱਖ ਇਹਦੀ ਕੇਜਰੀਵਾਲ ਤੇ ਐਂਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਅਹ, ਕੇਜਰੀਵਾਲ ਦੀ। ਸ਼੍ਰੋਮਣੀ akalidal ਸ਼ੁਰੂ ਤੋਂ ਕਹਿ ਰਿਹਾ ਸੀ, ਜਿਹੜੇ ਆਪਣੇ ਬਹੁਤ ਭੈਣ ਭਰਾ, ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ, ਅਫਗਾਨਿਸਤਾਨ ਸੀ, ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ। ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਫੋਟ ਹੋਏ, ਕਈ ਉਦੋਂ ਛੱਡ ਕੇ। ਤਕਰੀਬਨ ਦੋ ਲੱਖ ਤਾਂ ਆਪਣੇ ਸਿੱਖ ਭੈਣ ਭਰਾ ਉੱਥੇ ਸੀਗੇ ਆਪਣੇ ਅਫਗਾਨਿਸਤਾਨ 'ਚ, ਉਹ ਸਾਰੇ ਆਏ ਆ। ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏ, ਤਾਂ ਅਸੀਂ ਪਾਰਲੀਮੈਂਟ ਸੀਏਏ ਦਾ ਸਪੋਰਟ ਵੀ ਕੀਤੀ, ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉੱਥੇ ਹੈਗੀਆਂ, ਜਿਹੜੀਆਂ ਪ੍ਰੋਸੀਕਿਊਟਡ ਹੈ, ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਘੱਟ ਤੋਂ ਘੱਟ ਆਪਣਾ ਦੇਸ਼, ਕਿਉਂਕਿ ਇਹ ਵੱਡਾ ਇੱਕ ਦੇਸ਼ ਹੁੰਦਾ ਸੀ। ਤੋ ਇਸ ਕਰਕੇ ਜਿਹੜੀ ਇਹਦੀ ਸੋਚ ਹੈ ਬੜੀ ਐਂਟੀ punjab, ਐਂਟੀ ਸਿੱਖ ਸੋਚ, ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ, ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ।
Sukhbir ਜੀ, ਜਿੱਦਾਂ ਬਾਕੀ ਪਾਰਟੀਆਂ ਦੀ ਲਿਸਟ ਆ ਰਹੀ ਹੈ ਉਮੀਦਵਾਰਾਂ ਦੀ, ਸ਼੍ਰੋਮਣੀ ਅਕਾਲੀ ਦਲ ਦੀ ਲਿਸਟ ਅੱਜ ਆਏਗੀ ਕਿ ਕੋਈ ਗਠਬੰਧਨ ਦੀ ਗੱਲ ਚੱਲ ਰਹੀ ਹੈ?
ਹਲੇ ਸਾਡਾ ਤਾਂ, ਅਸੀਂ ਤਾਂ ਤੇਰਾਂ ਦੀ ਤੇਰਾਂ ਸੀਟਾਂ ਲੜ ਰਹੇ ਹਾਂ, ਤੁਸੀਂ ਆਪ ਹੀ ਦੇਖਿਆ। ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ। ਪੰਜਾਬ ਬਚਾਓ ਮੋਰਚਾ ਜਿਹੜੀ ਯਾਤਰਾ ਕਰੀ ਹੈ, ਮੈਂ ਧੰਨਵਾਦ ਕਰਦਾ ਸੰਗਤ ਦਾ, ਪੰਜਾਬ ਦੀ ਲੋਕਾਂ ਦਾ, ਜਿਹੜਾ ਇੰਨਾ ਪਿਆਰ ਦੇ ਰਿਹਾ। ਤੁਸੀਂ ਰੋਜ਼ ਦੇਖੋ, ਐ ਜੀ ਐ ਜਿਹਾ ਪਿਆਰ, ਐ ਜਿਹਾ ਜੋਸ਼ ਮੈਂ ਆਪਣੇ ਪੱਚੀ ਸਾਲ ਦੇ ਇਤਿਹਾਸ 'ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ। ਕਿਉਂ? ਸਾਰੇ ਪੰਜਾਬੀਆਂ ਨੇ ਤੇ ਕੌਮ ਨੇ, ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ 'ਚ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ, ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ। ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਉਹ ਆਉਂਦੀਆਂ ਸੀ, ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ। ਇੱਕ ਵੀ ਨਿਸ਼ਾਨੀ, ਤੁਸੀਂ ਮੀਡੀਆ ਵਾਲੇ ਬੈਠੇ ਹੋ, ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ, ਕੋਈ ਡਿਵੈਲਪਮੈਂਟ ਦਾ, ਕਿਸੇ ਚੀਜ਼ ਦਾ, ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੱਸ ਸਕਦੇ ਹੋ, ਝਾੜੂ ਵਾਲੇ ਦਾ ਕੀ ਦੱਸਣਾ?
Sir, B J P akalidal में गठबंधन कब होगा?
ਹੂੰ
ਇੱਕ ਜਾਣਾ ਕਰ ਲਿਆ ਕਰੋ ਨਾ।
ਹਾਂਜੀ
गठबंधन कब होगा? कहीं ना कहीं सीट शेयरिंग को लेकर कभी अभी भी पेच फंसा हुआ है।
ਯਾਰ, ਤੁਹਾਨੂੰ ਕੀ ਟੈਨਸ਼ਨ ਹੈ? ਮੈਂ ਤਾਂ ਆਪ ਹੈਰਾਨ ਹੈ। ਕਹਿੰਦੇ ਜੀ ਤਿੰਨ ਵਜੇ ਤੇਰਾਂ ਤਰੀਕ ਨੂੰ ਤਿੰਨ ਵਜੇ ਮੀਟਿੰਗ ਹੋਣੀ ਹੈ, ਚੌਦਾਂ ਤਰੀਕ ਨੂੰ ਪੰਜ ਵਜੇ ਹੋਣੀ ਹੈ, ਮੈਂ ਉੱਥੇ ਹੋਣਾ, ਕਿਤੇ ਯਾਤਰਾ 'ਚ ਹੋਣਾ। ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਟੀਸੀ ਚੈਨਲ ਦੇਖ ਲਿਆ ਕਰੋ, ਮੈਂ ਕਿੱਥੇ ਆ, ਤੁਹਾਨੂੰ ਪਤਾ ਹੀ ਲੱਗ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ। ਹੁਣ ਵੀ ਮੈਂ ਤੁਹਾਨੂੰ ਦੱਸਦਾ, ਇਹਦੇ ਬਾਅਦ ਜਲੰਧਰ ਜਾਣਾ, ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ, ਚੈੱਕ ਕਰ ਲਿਓ ਰਾਤ ਨੂੰ, ਤੇ ਉਹਦੇ ਬਾਅਦ ਸਵੇਰੇ ਸਾਡੀ
ਬਾਦਲ ਸਾਹਿਬ, ਜਿਹੜੀ ਜਿਹੜੀ ਅਲਾਈਅੰਸ ਦੀ ਗੱਲ ਆ ਨਾ, ਇਹ ਕੋਈ ਇਹ ਨਹੀਂ ਇਕੱਲੀ ਹੈਗੀ। ਆਫ ਕੋਰਸ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਹੈਗੀ ਹੈ, it has come from Mister Amit Shah himself, right? ਪਹਿਲੀ ਵਾਰੀ ਉਹਨਾਂ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ, ਡਿਸੀਜਨ ਹਲੇ ਨਹੀਂ ਹੋਇਆ। ਉਸ ਤੋਂ ਬਾਅਦ ਇਹ ਗੱਲ ਚੱਲੀ ਹੈ। ਮਤਲਬ ਉਹ ਤਾਂ ਇਹ ਸਵਾਲ ਬਾਰ-ਬਾਰ ਆ ਰਿਹਾ।
ਯਾਰ ਦੱਸਾਂ ਕੀ ਹੈ, ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜੈਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਮੀਡੀਆ ਦਾ ਪੰਚਿੰਗ ਬੈਗ ਹੈ।
ਸੋਸ਼ਲ ਮੀਡੀਆ ਤੇ
ਅਸੀਂ ਸੋਸ਼ਲ ਮੀਡੀਆ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, ਅੱਠ ਪੰਜ ਹੋਊਗੀ।
ਅੱਛਾ ਚਲੋ, in any case, let's put let's put it differently, let's put it differently, let's put it differently.
ਹਾਂਜੀ, ਅਸੀਂ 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 ਐਟ the moment ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ।
At the moment
at the moment ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ।
you are not ruling out ruling out possible alliance with B J P.
No, I am not ruling. ਸਾਡੀ ਪ੍ਰੈਜ਼ੈਂਟ ਨਹੀਂ, ਮੈਂ ਉਹੀ ਕਹਿ ਰਿਹਾ। ਨਹੀਂ, ਸਾਡੀ ਸਾਡੀ ਅਲਾਈਅੰਸ ਸੀਪੀਆਈ ਸੀਪੀਆਈ ਪੰਜਾਬ ਫਰੰਟ ਵੀ ਬਣ ਰਿਹਾ।
You are not ruling it.
ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪ- ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਅ, ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ, ਐਕਸੈਪਟ ਐਕਸੈਪਟ ਐਕਸੈਪਟ
ਜਿਹੜੀ ਪੰਜਾਬ ਨੂੰ ਪੰਜਾਬ ਐਕਸੈਪਟ
ਐ ਦੇਖ ਰਿਹਾ ਜਿਵੇਂ ਕੋਈ
ਨਹੀਂ ਨਹੀਂ ਦੱਸੋ।
ਐਕਸੈਪਟ ਦੱਸੋ ਤੁਸੀਂ।
ਸੀ congress ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨਾਲ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਲੈ ਨਹੀਂ ਰਹੇ ਜਿਹੜਾ ਹੀ ਪੁੱਛ ਰਹੇ।
ਨਹੀਂ,
ਅਜੇ ਹੋਇਆ ਨਹੀਂ ਨਾ।
ਹਲੇ ਮੈਂ ਸੀਪੀਆਈ, ਸੀਪੀਐਮ ਕੋ ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿਹਨਾਂ ਨਾਲ ਕਰ ਸਕਦੇ ਆ। ਸਾਡੇ ਵਾਸਤੇ ਤਾਂ ਸਾਰੇ, I think no point of put there is no point of putting.
ਲੈਣ ਦਿਓ।
ਹਾਂਜੀ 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 ਹਾਂਜੀ।
ਪੁੱਛ ਲੈਂਦੇ ਫਿਰ।
ਦੇਖਣ ਨੂੰ ਮਿਲੀ ਮੁੱਖ ਮੰਤਰੀ ਹੋਰਾਂ ਦਾ ਜਾਂ ਐਲਓਪੀ ਦੇ ਵਿੱਚ ਤਕਰਾਰ ਵੀ ਕਿਵੇਂ ਵੇਖਦੇ ਹੋ ਇਸ ਸਾਰੀ?
ਇਹ ਸ਼ਰਮ ਆਉਂਦੀ ਹੈ, ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ, ਸ਼ਰਮ ਆਉਂਦੀ ਹੈ ਕੌਮ ਨੂੰ। ਸ- ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ, ਤੁਹਾਡਾ ਆਹ ਮੁੱਖ ਮੰਤਰੀ ਹੈ। ਮੈਂ ਤਾਂ ਬੀਬੀ ਨੂੰ ਕਿਹਾ, ਉਹ ਕੀ ਕਹਿੰਦੇ ਤੁਸੀਂ, ਉਹ ਨਸਲ ਦੇ ਚੈੱਕ ਕਰਾਓ, ਇਹ ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ, ਤੋ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ, ਪੰਜਾਬੀਆਂ ਨਾਲ ਠੱਗੀ ਹੋਈ ਹੈ, ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ ਤੁਹਾਡਾ। ਮੈਂ ਧੰਨਵਾਦ ਕਰਦਾ ਬੀਬੀ ਦਾ, ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ, ਸਾਰੇ ਪਰ- ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ। ਸਾਡਾ ਪਰਿਵਾਰ ਹੁਣ ਇੱਕ ਹੈ, ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ। Thank you.